ਸੋ ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ, ਸਮੂਹ ਸ਼ਹੀਦ ਸਿੰਘਾਂ ਦੀ ਕਿਰਪਾ ਨਾਲ ਜਿਹੜੀ ਆਈ ਹੈ। ਆਓ ਖਾਲਸਾ ਜੀ, ਮਹਾਰਾਜ ਦੀ ਰਹਿਮਤ ਨਾਲ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਵੀਰ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਇਹ ਵੀਰ ਜੀ ਤਰਨ ਤਾਰਨ ਵਾਲੀ ਸਾਈਡ ਦੇ ਨੇ ਤੇ ਇਹ ਮਹਾਰਾਜ ਜੀ ਦੀ ਕਿਰਪਾ ਸਦਕਾ ਇਹ ਖਾਲਸਾ ਜੀ ਕੋਈ ਪੁਰਬਲਾ ਕਰਮ ਜਾਗਿਆ ਤੇ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗ ਪਏ। ਉਹ ਕਹਿੰਦਾ ਵੀ ਮੇਰੀ ਆਪਣੀ ਦੁਕਾਨ ਹੈ ਪੈਸਟੀਸਾਈਡ ਦੀ ਤੇ ਉਹ ਕੰਮ ਥੋੜਾ ਜਿਹਾ ਡਾਵਾਂ ਡੋਲ ਹੋ ਗਿਆ ਤੇ ਕਿਸੇ ਨੇ ਮੈਨੂੰ ਕਿਹਾ ਵੀ ਭਾਈ ਤੂੰ ਸ਼ਹੀਦਾਂ ਸਾਹਿਬ ਜਾਇਆ ਕਰ, ਚੁਪਹਿਰਾ ਕੱਟਿਆ ਕਰ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਜਾਇਆ ਕਰ, ਦਰਸ਼ਨ ਕਰਿਆ ਕਰ, ਆਪੇ ਕਿਰਪਾ ਹੋਊਗੀ। ਕਹਿੰਦਾ ਮੈਂ ਪਹਿਲਾਂ ਤਾਂ ਗਿਆ ਨਹੀਂ, ਫਿਰ ਮੈਂ ਮਨ 'ਚ ਸੋਚਿਆ ਵੀ ਕਿਉਂ ਨਾ ਇੱਥੇ ਵੀ ਵਿਹਲਾ ਬੈਠਾ ਰਹਿਣਾ, ਕਿਹੜਾ ਕੋਈ ਗਾਹਕ ਆਉਂਦਾ, ਨਾ ਕੋਈ ਕਮਾਈ ਚੰਗੀ ਆ, ਤੇ ਕਿਉਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰਾਂ। ਕਹਿੰਦਾ ਮੈਂ ਐਤਵਾਰ ਪਲਾਨ ਬਣਾ ਲਿਆ ਵੀ ਐਤਵਾਰ ਜਾਇਆ ਕਰਨਾ। ਕਹਿੰਦਾ ਪਹਿਲਾਂ ਜਾਂਦਿਆਂ ਇੱਥੇ ਚੱਬੇ ਖਾਲਸਾ ਜੀ ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ ਜੀ ਦੇ ਸਥਾਨ ਦੇ ਦਰਸ਼ਨ ਕਰਨੇ, ਉੱਥੋਂ ਫਿਰ ਅੱਗੇ ਜਾਣਾ ਟਾਹਲਾ ਸਾਹਿਬ ਦਰਸ਼ਨ ਕਰਨੇ ਤੇ ਫਿਰ ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਪਹੁੰਚ ਜਾਣਾ, ਕਿਉਂਕਿ ਮੈਂ ਘਰੋਂ ਟਾਈਮ ਨਾਲ ਤੁਰ ਪੈਂਦਾ ਸਾਂ, ਤੇ ਉੱਥੋਂ ਦਰਸ਼ਨ ਮੇਲੇ ਕਰਕੇ ਇਸ਼ਨਾਨ ਕਰਕੇ ਤੇ ਜਦੋਂ ਬਾਰਾਂ ਵਜੇ ਚੁਪਹਿਰਾ ਸ਼ੁਰੂ ਹੁੰਦਾ ਉਹ ਤੋਂ ਪਹਿਲਾਂ ਪਹਿਲਾਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹੁੰਚ ਜਾਣਾ। ਕਹਿੰਦਾ ਏਦਾਂ ਕਰਦਿਆਂ ਕਰਦਿਆਂ ਮਹਾਰਾਜ ਦੀ ਕਿਰਪਾ ਨਾਲ ਨਾ ਮੈਂ ਕੁਝ ਅੱਠ ਨੌ ਚੁਪਹਿਰੇ ਕੱਟ ਲਏ ਤੇ ਬੜੀ ਮਹਾਰਾਜ ਦੀ ਕਿਰਪਾ ਹੋਈ, ਮੇਰਾ ਕੰਮ ਚੱਲਣ ਲੱਗ ਪਿਆ। ਤੇ ਕੰਮ ਵੀ ਪਤਾ ਨਹੀਂ ਕਿੱਦਾਂ ਚੱਲਿਆ ਵੀ ਮੇਰੀ ਜੇਬ ਵਿੱਚੋਂ ਪੈਸੇ ਨਹੀਂ ਸੀ ਮੁੱਕਦੇ। ਜਦੋਂ ਮੈਂ ਕਿਸੇ ਕਾਰਜ ਵਾਸਤੇ ਹੱਥ ਪਾਉਣਾ ਜੇਬ ਵਿੱਚ ਤੇ ਪੈਸੇ ਨਿਕਲ ਆਉਣੇ, ਗੱਲਾ ਖੋਲ੍ਹਣਾ ਉਹ ਚੋਂ ਨਿਕਲ ਆਉਣੇ। ਤੇ ਏਦਾਂ ਮਹਾਰਾਜ ਦੀ ਕਿਰਪਾ ਹੋਣ ਲੱਗ ਪਈ, ਮੇਰਾ ਭਰੋਸਾ ਬਣ ਗਿਆ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਤੇ। ਤੇ ਖਾਲਸਾ ਜੀ ਭਰੋਸੇ ਦੀ ਸਾਰੀ ਖੇਡ ਹੈ, ਜਿਸ ਮਨੁੱਖ ਦਾ ਭਰੋਸਾ ਬਣ ਆਉਂਦਾ ਹੈ ਮਨ ਕਰਕੇ, ਉਹ ਫਿਰ ਮਹਾਰਾਜ ਦੇ ਘਰੋਂ ਬੜਾ ਕੁਛ ਲੈਂਦਾ, ਬਹੁਤ ਕੁਛ ਉਹਨੂੰ ਪ੍ਰਾਪਤ ਹੁੰਦਾ ਹੈ। ਤੇ ਜਿਹਦਾ ਖਾਲਸਾ ਜੀ ਭਰੋਸਾ ਹੀ ਨਹੀਂ ਬਣਦਾ, ਉਹ ਫਿਰ ਕਈ ਵਾਰੀ ਬਹੁਤ ਕੁਛ ਕਰਦਾ ਪਰ ਪ੍ਰਾਪਤ ਕੁਛ ਨਹੀਂ ਹੁੰਦਾ, ਕਿਉਂਕਿ ਭਰੋਸਾ ਅਸਲ ਚੀਜ਼ ਹੈ। ਭਰੋਸਾ ਜਿਹੜਾ ਹੈ, ਹੁਣ ਕੋਈ ਬੰਦਾ ਗੱਡੀ 'ਚ ਬੈਠਾ ਹੈ ਪਰ ਚਾਬੀ ਉਹਦੇ ਕੋਲੇ ਨਹੀਂ, ਤੇ ਖਾਲਸਾ ਜੀ ਉਹਦਾ ਕੋਈ ਲਾਭ ਨਹੀਂ ਹੈ ਗੱਡੀ ਵਿੱਚ ਬੈਠੇ ਦਾ, ਜੇ ਉਹ ਚਲਾ ਹੀ ਨਾ ਸਕਿਆ, ਉਹ ਕਿਤੇ ਜਾ ਹੀ ਨਾ ਸਕਿਆ। ਇਸੇ ਪ੍ਰਕਾਰ ਹੀ ਇਹ ਖੇਡ ਹੈ। ਸੋ ਵੀਰ ਕਹਿੰਦਾ ਕਿ ਏਦਾਂ ਮੈਂ ਨਿਤਾ ਪ੍ਰਤ ਐਤਵਾਰ ਕਰਨਾ ਹੀ ਕਰਨਾ। ਮਹਾਰਾਜ ਦੇ ਚਰਨਾਂ ਵਿੱਚ ਆਉਣ ਲੱਗ ਪਿਆ, ਸੇਵਾ ਕਰਨ ਲੱਗ ਪਿਆ, ਮਨ ਲੱਗਣ ਲੱਗ ਪਿਆ। ਦਾੜ੍ਹੀ ਕੇਸ ਨਹੀਂ ਸੀ ਮੂੰਹ ਦੇ ਉੱਤੇ, ਉਹ ਰੱਖ ਲਈ, ਦਾੜ੍ਹੀ ਰੱਖ ਲਈ, ਕੇਸ ਰੱਖ ਲਏ, ਪਰਨਾ ਬੰਨ੍ਹ ਕੇ ਆਉਣ ਲੱਗ ਪਿਆ। ਮਹਾਰਾਜ ਦੀ ਕਿਰਪਾ ਹੋ ਗਈ, ਮਨ ਵਿੱਚ ਆ ਗਿਆ ਕਿ ਹੁਣ ਅੰਮ੍ਰਿਤ ਭਾਈ ਧਾਰੀ ਹੋਈਏ। ਕਹਿੰਦੇ ਵੀ ਮੈਂ ਬਾਰਾਂ ਕਿ ਚੌਦਾਂ ਚੁਪਹਿਰੇ ਕੱਟੇ ਤੇ ਮਨ ਵਿੱਚ ਆ ਗਿਆ ਵੀ ਨਹੀਂ ਅੰਮ੍ਰਿਤ ਛਕੀਏ। ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਅੰਮ੍ਰਿਤ ਛਕ ਲਿਆ। ਮਹਾਰਾਜ ਦੀ ਕਿਰਪਾ ਨਾਲ ਕੰਮ ਜਿਹੜਾ ਦੁੱਗਣਾ ਚੌਗੁਣਾ ਹੋ ਗਿਆ, ਚੜ੍ਹਦੀ ਕਲਾ ਵਿੱਚ ਹੋ ਗਿਆ ਕੰਮ। ਫਿਰ ਕੰਮ ਮੈਂ ਅੱਗੇ ਵਧਾ ਲਿਆ, ਮੈਂ ਖਾਦ ਵਗੈਰਾ ਰੱਖ ਲਈ, ਉਹ ਵੀ ਕੰਮ ਚੱਲਣ ਲੱਗ ਪਿਆ। ਏਦਾਂ ਕਈ ਕੁਝ ਖਲ ਰੱਖ ਲਈ, ਬੜਾ ਕੰਮ ਜਿੱਦਾਂ ਮਹਾਰਾਜ ਦੀ ਕਿਰਪਾ ਨਾਲ ਆਪੇ ਸਤਿਗੁਰਾਂ ਨੇ ਤੋਰ ਦਿੱਤਾ। ਕਹਿੰਦੇ ਕਰਦਿਆਂ ਕਰਦਿਆਂ ਇੱਕ ਵਾਰ ਮੇਰੇ ਤੇ ਕੀ ਖੇਡ ਵਰਤਦੀ ਆ, ਉਹ ਮੈਂ ਕਹਿੰਦਾ ਸੁਣਾਉਣਾ ਚਾਹੁੰਦਾ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਕਿੱਦਾਂ ਰੱਖਿਆ।
ਕਹਿੰਦਾ ਵੀ ਮੈਂ ਨਾ ਸਾਰੇ ਦਰਸ਼ਨ ਮੇਲੇ ਕਰਕੇ ਚੁਪਹਿਰਾ ਕੱਟਿਆ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ, ਤੇ ਕੁਝ ਪੰਜ ਕੁ ਵਜੇ ਦੀ ਗੱਲ ਹੋਣੀ ਆ, ਮੈਂ ਦਰਬਾਰ ਚੋਂ ਬਾਹਰ ਨਿਕਲਿਆ ਤੇ ਆਪਣਾ ਮੋਟਰਸਾਈਕਲ ਸਾਹਮਣੇ ਪਾਰਕਿੰਗ ਆ ਖਾਲਸਾ ਜੀ, ਉਥੋਂ ਮੋਟਰਸਾਈਕਲ ਕੱਢ ਕੇ ਤੇ ਤੁਰਨ ਲੱਗਾ ਤੇ ਉੱਥੇ ਇੱਕ ਬਜ਼ੁਰਗ ਖਲੋਤਾ, ਬਾਣਾ ਪਾਇਆ ਤੇ ਕੁੱਬਾ ਉਹਨਾਂ ਦਾ ਲੱਕ, ਬਹੁਤ ਬਜ਼ੁਰਗ, ਤੇ ਡਾਂਗ ਨਾਲ ਤੁਰਦੇ ਸੀ। ਉਹਨਾਂ ਨੇ ਨਾ ਮੇਰੀ ਬਾਂਹ ਫੜ ਲਈ, ਰੋਕ ਲਿਆ ਮੈਨੂੰ। ਕਹਿੰਦੇ ਪੁੱਤਰਾ ਕਿੱਥੇ ਚੱਲਾਂ? ਤੇ ਕਹਿੰਦੇ ਵੀ ਬਹੁਤ ਹੌਲੀ ਹੌਲੀ ਬੋਲਦੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਬਾਬਾ ਜੀ ਮੈਂ ਘਰ ਨੂੰ ਚੱਲਾਂ, ਤੇਰਾ ਘਰ ਕਿੱਥੇ ਆ? ਇੱਦਾਂ ਪੁੱਛਣ ਲੱਗ ਪਏ। ਮੈਂ ਕਿਹਾ ਵੀ ਮੇਰਾ ਇੱਧਰ ਤਰਨ ਤਾਰਨ ਵਾਲੀ ਸਾਈਡ ਘਰ ਹੈ। ਤੇ ਅੱਛਾ ਤੇਰੇ ਪਰਿਵਾਰ ਵਿੱਚ ਕੌਣ ਕੌਣ ਹੈ? ਕਹਿੰਦਾ ਮੈਨੂੰ ਥੋੜ੍ਹਾ ਜਿਹਾ ਔਡ ਲੱਗਾ ਵੀ ਇਹ ਬਾਬਾ ਜੀ ਕਿਉਂ ਪੁੱਛਦੇ ਹਨਾ। ਕਹਿੰਦੇ ਮੈਂ ਉਹਨਾਂ ਨੂੰ ਨਾ ਕਿਹਾ ਵੀ ਚੰਗਾ ਬਾਬਾ ਜੀ ਮੈਂ ਲੇਟ ਹੋ ਰਿਹਾ, ਮੈਂ ਜਾਣਾ। ਕਹਿੰਦੇ ਉਹ ਕਹਿੰਦੇ ਨਹੀਂ ਨਹੀਂ ਤੈਨੂੰ ਲੇਟ ਹੀ ਕਰਨ ਡਏ ਆ, ਤੈਨੂੰ ਲੇਟ ਕਰਨਾ ਦਸ ਮਿੰਟ। ਤੇ ਉਹ ਕਹਿੰਦੇ ਵੀ ਮੈਂ ਨਾ ਬੜਾ ਮਨ ਵਿੱਚ ਸੋਚਿਆ ਵੀ ਮੈਨੂੰ ਇਹ ਜਾਣ ਕਿਉਂ ਨਹੀਂ ਦੇ ਰਹੇ, ਮੇਰੇ ਸਾਹਮਣੇ ਖਲੋ ਗਏ ਮੋਟਰਸਾਈਕਲ ਤੇ। ਮੈਂ ਉਹਨਾਂ ਨੂੰ ਪੁੱਛਿਆ ਵੀ ਬਾਬਾ ਜੀ ਕੋਈ ਤੁਹਾਨੂੰ ਮਾਇਆ ਚਾਹੀਦੀ ਹੈ? ਉਹ ਕਹਿੰਦੇ ਨਹੀਂ ਸਾਨੂੰ ਕੋਈ ਮਾਇਆ ਨਹੀਂ ਚਾਹੀਦੀ। ਬਾਬਾ ਜੀ ਤੁਸੀਂ ਕਿਤੇ ਜਾਣਾ ਤੁਹਾਨੂੰ ਮੈਂ ਛੱਡ ਦਿੰਦਾ, ਕੋਈ ਗੱਲ ਨਹੀਂ, ਮੈਂ ਥੋੜ੍ਹਾ ਜਿਹਾ ਘੁੰਮ ਕੇ ਚਲਾ ਜਾਵਾਂਗਾ ਘਰੇ, ਜਿੱਥੇ ਤੁਸੀਂ ਜਾਣਾ ਮੈਂ ਛੱਡ ਆਉਣਾ, ਬੱਸ ਸਟੈਂਡ ਜਾਣਾ ਤੁਸੀਂ ਕਿੱਥੇ ਜਾਣਾ। ਬੜੀਆਂ ਕਹਿੰਦਾ ਮੈਂ ਉਹਨਾਂ ਨਾਲ ਗੱਲਾਂ ਕੀਤੀਆਂ। ਤੇ ਕਹਿੰਦਾ ਵੀ ਉਹ ਬਜ਼ੁਰਗ ਜਿਹੜਾ ਨਾ ਕੋਈ ਵੀ ਹਾਂ ਨਾ ਨਾ ਕਰੇ ਤੇ ਕਵੇ ਵੀ ਖੜ ਜਾ ਮੇਰੇ ਲਾਗੇ, ਇੱਥੇ ਖੜ ਜਾ, ਮੈਂ ਤੈਨੂੰ ਕੋਈ ਬਚਨ ਦੱਸਣਾ। ਕਹਿੰਦਾ ਵੀ ਮੈਂ ਸੋਚਿਆ ਵੀ ਚਲੋ ਸੁਣ ਲੈਂਦੇ ਆ। ਕਹਿੰਦਾ ਜਦੋਂ ਇੱਦਾਂ ਕਿਹਾ ਨਾ ਮੈਂ ਤੈਨੂੰ ਕੋਈ ਬਚਨ ਦੱਸਿਆ, ਦੱਸਣ ਕੁਛ ਨਾ, ਕੋਈ ਬਚਨ ਨਾ ਕਰਨ, ਬਸ ਇਹੋ ਕਹੀ ਜਾਣ ਬਾਬਾ ਦੀਪ ਸਿੰਘ ਸਾਹਿਬ ਦੀ ਬੜੀ ਕਿਰਪਾ, ਬਾਬਾ ਦੀਪ ਸਿੰਘ ਸਾਹਿਬ ਦੀ ਬੜੀ ਕਿਰਪਾ, ਗੁਰੂ ਰਾਮਦਾਸ ਮਹਾਰਾਜ ਨੇ ਬੜੀ ਕਿਰਪਾ ਕੀਤੀ ਤੇਰੇ ਤੇ, ਬਹੁਤ ਕਿਰਪਾ ਕੀਤੀ। ਕਹਿੰਦਾ ਮੈਂ ਹੱਥ ਜੋੜ ਕੇ ਕਹਾਂ ਵੀ ਬਿਲਕੁਲ ਮੇਰੇ ਤੇ ਬੜੀ ਕਿਰਪਾ ਮਹਾਰਾਜ ਨੇ ਕੀਤੀ, ਸਾਰਾ ਕੁਝ ਮਹਾਰਾਜ ਦਾ ਦਿੱਤਾ ਹੀ। ਕਹਿੰਦਾ ਇੱਦਾਂ ਕਰਦਿਆਂ ਕਰਦਿਆਂ ਨਾ ਉਹਨਾਂ ਨੇ ਕੁਝ ਮੇਰੇ ਪੰਦਰਾਂ ਕੁ ਮਿੰਟ ਲੈ ਲਏ ਉੱਥੇ ਖੜੇ ਖਲੋਤੇ, ਤੇ ਪੰਦਰਾਂ ਕੁ ਮਿੰਟਾਂ ਬਾਅਦ ਮੈਨੂੰ ਮੇਰੇ ਨਾ ਇੱਦਾਂ ਲੱਕ ਤੇ ਹੱਥ ਮਾਰ ਕੇ ਕਹਿੰਦੇ ਹੁਣ ਜਾ, ਜਾ ਤੂੰ ਆਪਣੇ ਘਰ ਨੂੰ ਜਾ। ਤੇ ਮੈਂ ਮਨ ਵਿੱਚ ਬੜਾ ਸੋਚਿਆ ਵੀ ਇਹ ਕੀ ਕਾਰਨ, ਕੀ ਗੱਲ ਬਣੀ। ਕਹਿੰਦਾ ਮੈਂ ਦਰਸ਼ਨ ਮੇਲੇ ਮਹਾਰਾਜ ਜੀਆਂ ਦੇ ਕਰਦਾ ਰਾਹ 'ਚ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਮੱਥਾ ਟੇਕਿਆ ਤੇ ਘਰ ਨੂੰ ਤੁਰ ਪਿਆ। ਕਹਿੰਦਾ ਜਦੋਂ ਨਾ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ ਤੋਂ ਕੁਛ ਪੰਜ ਤਿੰਨ ਕੁ ਕਿਲੋ ਜਾਂ ਚਾਰ ਕਿਲੋਮੀਟਰ ਦੂਰ ਗਿਆ, ਕਹਿੰਦਾ ਵੀ ਅੱਗੇ ਜਾ ਕੇ ਨਾ ਪਿੱਛੋਂ ਇੱਕ ਗੱਡੀ ਮੇਰੇ ਵਿੱਚ ਵੱਜੀ ਤੇ ਕਹਿੰਦਾ ਵੀ ਮੈਂ ਤੇ ਉੱਥੇ ਹੀ ਡਿੱਗ ਪਿਆ, ਸੜਕ ਦੇ ਉੱਤੇ ਹੀ ਡਿੱਗ ਪਿਆ, ਪਰ ਜਿਹੜਾ ਮੇਰਾ ਮੋਟਰਸਾਈਕਲ ਸੀ ਨਾ ਉਹ ਸੜਕ ਤੋਂ ਉਤਰ ਕੇ ਟਾਹਲੀ 'ਚ ਵੱਜਾ। ਟਾਹਲੀ 'ਚ ਵੱਜਦਿਆਂ ਸਾਰ ਉਹ ਵੀਰ ਕਹਿੰਦਾ ਕਿ ਮੋਟਰਸਾਈਕਲ ਦਾ ਕੱਖ ਵੀ ਨਹੀਂ ਰਿਹਾ, ਇੰਨੀ ਕੁ ਸਪੀਡ ਨਾਲ ਉਹ ਗੱਡੀ ਵੱਜੀ ਤੇ ਮੋਟਰਸਾਈਕਲ ਜਾ ਕੇ ਉਹ 'ਚ ਵੱਜ ਗਿਆ ਤੇ ਬਚਾਅ ਹੋ ਗਿਆ। ਉਹ ਗੱਡੀ ਫਿਰ ਜਾ ਕੇ ਇੱਕ ਹੋਰ ਪਰਿਵਾਰ 'ਚ ਵੱਜੀ ਮੋਟਰਸਾਈਕਲ 'ਚ, ਉਹ ਤੇ ਦੋ ਜਾਣੇ ਸੀਗੇ, ਉਹ ਇੱਕ ਤੇ ਮੁੰਡਾ ਥਾਂ ਹੀ ਮੁੱਕ ਗਿਆ, ਇੱਕ ਦੀਆਂ ਲੱਤਾਂ ਟੁੱਟ ਗਈਆਂ। ਏਦਾਂ ਐਡਾ ਵੱਡਾ ਸਾਡੇ ਨਾਲ ਐਕਸੀਡੈਂਟ ਹੋਇਆ ਤੇ ਮੈਂ ਬਿਲਕੁਲ ਚੰਗਾ ਭਲਾ ਡਿੱਗਾ, ਉੱਠ ਕੇ ਖਲੋ ਗਿਆ। ਮੈਂ ਅੱਖਾਂ ਨਾਲ ਸਾਰਾ ਤੱਕਿਆ ਤੇ ਜਦੋਂ ਮੈਂ ਤੱਕਿਆ ਤੇ ਮੇਰੇ ਮੂੰਹੋਂ ਇਹੋ ਨਿਕਲਿਆ, ਬਾਬਾ ਦੀਪ ਸਿੰਘ ਸਾਹਿਬ ਜੀ ਤੁਸੀਂ ਰੱਖ ਲਿਆ। ਕਹਿੰਦਾ ਮੈਂ ਘਰੇ ਫੋਨ ਕੀਤਾ, ਮੇਰਾ ਦਿਲ ਵੱਸ 'ਚ ਨਾ ਆਵੇ। ਘਰੇ ਫੋਨ ਕੀਤਾ, ਉਹ ਮੈਨੂੰ ਲੈਣ ਵਾਸਤੇ ਆਇਆ, ਮੇਰਾ ਚਾਚੇ ਦਾ ਮੁੰਡਾ, ਉਹ ਲੈਣ ਵਾਸਤੇ ਆਇਆ। ਮੋਟਰਸਾਈਕਲ ਦੀ ਹਾਲਤ ਕਹਿੰਦਾ ਮੈਂ ਦੱਸ ਨਹੀਂ ਸਕਦਾ ਵੀ ਮੋਟਰਸਾਈਕਲ ਦਾ ਕੱਖ ਰਿਹਾ ਹੀ ਨਹੀਂ, ਕੁਝ ਵੀ ਨਹੀਂ ਬਚਿਆ। ਸੀਟ ਵੀ ਜਿਹੜੀ ਉੱਪਰ ਹੁੰਦੀ ਉਹ ਵੀ ਦੋਹਰੀ ਕਰ ਦਿੱਤੀ, ਐਡੀ ਜ਼ੋਰ ਦੀ ਜਾ ਕੇ ਟਾਹਲੀ 'ਚ ਵੱਜਾ।
ਤੇ ਕਹਿੰਦਾ ਵੀ ਮੈਂ ਮਹਾਰਾਜ ਦਾ ਸ਼ੁਕਰ ਕੀਤਾ, ਮੈਂ ਉਹਨੂੰ ਕਿਹਾ ਵੀ ਤੂੰ ਨਾ ਮੋਟਰਸਾਈਕਲ ਬੈਕ ਪਾ, ਵੀ ਆਪਾਂ ਘਰੇ ਬਾਅਦ ਚ ਜਾਂਦੇ ਹਾਂ, ਪਹਿਲਾਂ ਮਹਾਰਾਜ ਦੇ ਦਰਸ਼ਨ ਕਰ ਆਈਏ। ਕਹਿੰਦਾ ਮੈਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਜਾ ਕੇ ਸ਼ੁਕਰਾਨਾ ਕੀਤਾ, ਕੁਝ ਵੀ ਕਹਿੰਦਾ ਇੱਕ ਝਰੀਟ ਤੱਕ ਮੇਰੇ ਸਰੀਰ ਨੂੰ ਨਹੀਂ ਆਈ। ਤੇ ਜਿਹੜਾ ਉਹ ਮੋਟਰਸਾਈਕਲ ਅਗਲਾ ਸੀ, ਉਹਨਾਂ ਦਾ ਇੱਕ ਬੰਦਾ ਮਰ ਗਿਆ, ਇੱਕ ਦੀਆਂ ਲੱਤਾਂ ਟੁੱਟ ਗਈਆਂ। ਕਹਿੰਦਾ ਮੇਰੇ ਮਨ ਵਿੱਚ ਕੋਈ ਚਿੱਤ ਚੇਤੇ ਵਿੱਚ ਨਹੀਂ ਕੋਈ ਗੱਲ। ਕਹਿੰਦਾ ਘਰੇ ਗਿਆ ਤੇ ਘਰੇ ਜਾ ਕੇ ਨਾ ਵੀ ਮਨ ਵਿੱਚ ਮੇਰੇ ਇਹ ਖਿਆਲ ਆਏ ਵੀ ਉਹ ਬਜ਼ੁਰਗ ਮੈਨੂੰ ਤਾਂ ਰੋਕਦਾ ਸੀ, ਉਹ ਬਜ਼ੁਰਗ ਮੈਨੂੰ ਇਸੇ ਕਰਕੇ ਰੋਕਦਾ ਸੀ ਕਿਉਂਕਿ ਖਾਲਸਾ ਜੀ ਜਿਹੜੇ ਸਮੇਂ ਕਰਕੇ ਉਹ ਬਜ਼ੁਰਗ ਨੇ ਰੋਕਿਆ ਸੀ, ਕੋਈ ਇੱਕ ਦੋ ਮਿੰਟ ਦਾ ਸਮੇਂ ਹੁੰਦਾ, ਜੇ ਉਹ ਮੋਟਰਸਾਈਕਲ ਜਿੱਥੇ ਬੰਦਾ ਮਰਿਆ ਸੀ ਉਹ ਮੋਟਰਸਾਈਕਲ ਦੀ ਜਗ੍ਹਾ ਇਹਦਾ ਮੋਟਰਸਾਈਕਲ ਹੁੰਦਾ, ਕਿਉਂਕਿ ਜੇ ਪਹਿਲਾਂ ਤੁਰਦਾ ਤੇ ਉਹਦੀ ਜਗ੍ਹਾ ਇਹਦਾ ਹੁੰਦਾ, ਤੇ ਕੀ ਪਤਾ ਅਗਲੇ ਦੀ ਮੌਤ ਨਾ ਲਿਖੀ ਹੁੰਦੀ। ਉਹ ਵੀਰ ਇਹ ਮੰਨਦਾ ਹੈ ਕਿ ਮੇਰੀ ਮੌਤ ਲਿਖੀ ਸੀ, ਮੈਨੂੰ ਉਸ ਦਿਨ ਬਾਬਾ ਦੀਪ ਸਿੰਘ ਸਾਹਿਬ ਨੇ ਬਚਾਇਆ, ਐਡੀ ਕਿਰਪਾ ਮੇਰੇ ਤੇ ਕੀਤੀ, ਮੈਨੂੰ ਉਹ ਐਕਸੀਡੈਂਟ ਦੇ ਵਿੱਚੋਂ ਹੱਥ ਦੇ ਕੇ ਰੱਖਿਆ। ਕਹਿੰਦਾ ਵੀ ਮੇਰਾ ਮੋਟਰਸਾਈਕਲ ਬਿਲਕੁਲ ਚਕਨਾਚੂਰ ਹੋ ਗਿਆ, ਪਰ ਮੇਰੇ ਇੱਕ ਖਰੂੰਡ ਤੱਕ ਨਹੀਂ ਆਇਆ। ਬਸ ਮੈਂ ਥੱਲੇ ਡਿੱਗਾ, ਬਸ ਮਿੱਟੀ ਮੇਰੇ ਸਰੀਰ ਨੂੰ ਲੱਗੀ, ਇਹ ਤੋਂ ਇਲਾਵਾ ਮੈਨੂੰ ਕੋਈ ਸੱਟ ਨਹੀਂ ਲੱਗੀ। ਤੇ ਫੁੱਲਾਂ ਵਾਂਗ ਮੈਂ ਸੜਕ ਤੇ ਡਿੱਗਾ, ਨਾ ਕੋਈ ਰਗੜ ਲੱਗੀ, ਕੁਛ ਵੀ ਨਹੀਂ ਹੋਇਆ, ਇੱਕ ਝਰੀਟ ਤੱਕ ਮੇਰੇ ਸਰੀਰ ਤੇ ਨਹੀਂ ਆਈ। ਇਹ ਸ਼ਹੀਦਾਂ ਦੀ ਕਿਰਪਾ ਮੇਰੇ ਤੇ ਹੋਈ। ਇਹ ਵੀਰ ਨੇ ਖਾਲਸਾ ਜੀ ਹੱਡ ਬੀਤੀ ਸੁਣਾਉਣਾ ਕੀਤੀ। ਵੇਖੋ ਮਹਾਰਾਜ ਦੀ ਦਇਆ, ਜਿਨ੍ਹਾਂ ਨੂੰ ਰੱਖਣ ਤੇ ਆ ਜਾਂਦਾ ਸਤਿਗੁਰੂ ਫਿਰ ਐਵੇਂ ਰੱਖਦਾ, ਪਰ ਅਸਲ ਖੇਡ ਖਾਲਸਾ ਜੀ ਪ੍ਰੇਮ ਤੇ ਭਰੋਸੇ ਦੀ ਹੈ। ਵੇਖੋ ਵੀਰ ਥੋੜੇ ਜਿਹੇ ਚੁਪਹਿਰੇ ਕੱਟੇ ਮਨ ਬਦਲ ਗਿਆ, ਕੇਸਾ ਧਾਰੀ ਹੋ ਗਿਆ, ਅੰਮ੍ਰਿਤ ਧਾਰੀ ਹੋ ਗਿਆ। ਤੇ ਕਈ ਖਾਲਸਾ ਜੀ ਵੀਹ ਵੀਹ ਸਾਲ ਹੋ ਗਏ ਗੁਰੂ ਘਰਾਂ 'ਚ ਜਾਂਦਿਆਂ ਨੂੰ, ਮੂੰਹ ਤੇ ਦਾੜ੍ਹੀ ਨਹੀਂ ਰੱਖ ਸਕਦੇ, ਸਿਰ ਤੇ ਕੇਸ ਨਹੀਂ ਰੱਖ ਸਕਦੇ, ਤੇ ਜਾ ਕੇ ਕਹਿੰਦੇ ਸਾਡਾ ਪ੍ਰੇਮ ਹੀ ਬੜਾ। ਨਹੀਂ ਭਾਈ, ਮਹਾਰਾਜ ਕਲਗੀਧਰ ਪਾਤਸ਼ਾਹ ਦੇ ਬੋਲ ਜੇ, ਇਹ ਕੋਈ ਮੈਂ ਆਪਣੇ ਕੋਲੋਂ ਨਹੀਂ ਕਹਿਣ ਲੱਗਾ। ਮਹਾਰਾਜ ਕਹਿੰਦਾ ਮੈਂ ਦਰਸ਼ਨ ਉਹਨਾਂ ਨੂੰ ਦਊਂਗਾ ਜਿਹੜਾ ਕੇਸਾਧਾਰੀ ਹੋਊਗਾ ਤੇ ਸ਼ਸਤਰਧਾਰੀ ਹੋਊਗਾ, ਦੂਜੇ ਨੂੰ ਮੇਰਾ ਕੋਈ ਦਰਸ਼ਨ ਨਹੀਂ, ਖਾਸ ਕਰਕੇ ਸਿੱਖਾਂ ਨੂੰ ਹੈ। ਹੁਣ ਇੱਥੇ ਕੋਈ ਕਹੂਗਾ ਵੀ ਇਹਦਾ ਮਤਲਬ ਹਿੰਦੂਆਂ ਨੂੰ ਜਾਂ ਮੁਸਲਮਾਨਾਂ ਨੂੰ ਕਲਗੀਧਰ ਮਹਾਰਾਜ ਦਰਸ਼ਨ ਨਹੀਂ ਦਿੰਦੇ, ਉਹਨਾਂ ਨੂੰ ਦਰਸ਼ਨ ਹੋਣਗੇ, ਕਿਉਂਕਿ ਖਾਲਸਾ ਜੀ ਉਹਨਾਂ ਦਾ ਧਰਮ ਹੋਰ ਹੈ, ਉਹਨਾਂ ਦੇ ਧਰਮ ਦੀਆਂ ਖੇਡਾਂ ਹੋਰ ਹੈ, ਉਹਨਾਂ ਨੂੰ ਦਰਸ਼ਨ ਜ਼ਰੂਰ ਹੋਣਗੇ ਜੇ ਉਹ ਕੋਈ ਸਾਧਨਾ ਕਰਨਗੇ, ਮਹਾਰਾਜ ਨੂੰ ਯਾਦ ਕਰਨਗੇ। ਪਰ ਸਿੱਖ ਨੂੰ ਬਿਨਾਂ ਕੇਸਾਂ ਤੋਂ ਤੇ ਬਿਨਾਂ ਸ਼ਸਤਰਾਂ ਤੋਂ, ਇਹ ਮਹਾਰਾਜ ਦੀ ਮੋਹਰ ਛਾਪ ਜੇ ਕਲਗੀਧਰ ਸੁਆਮੀ ਦੀ, ਵੀ ਮੈਂ ਕੇਸਾਂ ਤੋਂ ਬਿਨਾਂ ਤੇ ਸ਼ਸਤਰਾਂ ਤੋਂ ਬਿਨਾਂ, ਸ਼ਸਤਰਧਾਰੀ ਸਿੱਖ ਤੋਂ ਬਿਨਾਂ ਕਿਸੇ ਨੂੰ ਆਪਣਾ ਦੀਦਾਰ ਨਹੀਂ ਦਵਾਂਗਾ, ਦਰਸ਼ਨ ਨਹੀਂ ਦਵਾਂਗਾ। ਇਹ ਤੁਸੀਂ ਪੜ੍ਹ ਕੇ ਵੇਖ ਸਕਦੇ ਹੋ ਮਹਾਰਾਜ ਦੇ ਬੋਲ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਏਡੀ ਖਾਲਸਾ ਜੀ ਖੇਡ ਵਰਤਾਉਣਾ ਕੀਤੀ ਹੈ। ਤੇ ਇਹ ਮਹਾਰਾਜ ਸੱਚੇ ਪਾਤਸ਼ਾਹ, ਹਾਂ ਝਲਕਾਰਾ ਕਿਸੇ ਨੂੰ ਵੱਜ ਸਕਦਾ, ਕੋਈ ਬਹੁਤ ਜ਼ਿਆਦਾ ਜਪ ਤਪ ਕਰਨ ਵਾਲਾ ਹੋਵੇ, ਪਰ ਖਾਲਸਾ ਜੀ ਸਿੱਧੇ ਪ੍ਰਤੱਖ ਦਰਸ਼ਨ ਨਹੀਂ ਉਹਨੂੰ ਹੁੰਦੇ ਜਿਹੜਾ ਕੇਸਾਧਾਰੀ ਨਹੀਂ ਹੈ ਤੇ ਅੰਮ੍ਰਿਤਧਾਰੀ ਨਹੀਂ ਹੈ। ਮਹਾਰਾਜ ਜੀਆਂ ਨੇ ਬੋਲ ਕੇ ਦੱਸਿਆ, ਬਚਨ ਕੀਤਾ ਹੋਇਆ। ਤੇ ਇਸ ਕਰਕੇ ਭਾਈ ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਲੈਣੀ ਹੈ ਤੇ ਅੰਮ੍ਰਿਤਧਾਰੀ ਹੋਈਏ, ਕੇਸਾਧਾਰੀ ਹੋਈਏ, ਬਾਣੀ ਪੜ੍ਹੀਏ, ਅੰਮ੍ਰਿਤ ਵੇਲਾ ਸਾਂਭੀਏ, ਨਾਮ ਜਪੀਏ, ਸੇਵਾ ਕਰੀਏ, ਸਤਿਗੁਰਾਂ ਤੋਂ ਬਿਨਾਂ ਹੋਰ ਕਿਤੇ ਝੁਕੀਏ ਨਾ, ਕਿਉਂਕਿ ਗੁਰੂਆਂ ਤੋਂ ਬਿਨਾਂ ਖਾਲਸਾ ਜੀ ਉੱਚਾ ਤੇ ਸੁੱਚਾ ਕੋਈ ਨਹੀਂ। ਸਾਰੀ ਸ੍ਰਿਸ਼ਟੀ ਮਹਾਰਾਜ ਨੂੰ ਝੁਕਦੀ ਆ, ਧੰਨ ਗੁਰੂ ਨਾਨਕ ਸਾਹਿਬ ਜੀਆਂ ਨੂੰ। ਸਾਰੀਆਂ ਦੇਵੀਆਂ ਖਾਲਸਾ ਜੀ ਮਹਾਰਾਜ ਦੀ ਸੇਵਾ ਕਰਦੀਆਂ ਰਹੀਆਂ। ਚੁਰਾਸੀ ਸਿੱਧ ਵੱਡੀ ਤਾਕਤ ਵਾਲੇ ਮੰਨੇ ਜਾਂਦੇ ਆ, ਉਹਨਾਂ ਦਾ ਗੁਰੂ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਹੈ। ਪੀਰਾਂ ਪੈਗੰਬਰਾਂ ਤੱਕ ਖਾਲਸਾ ਜੀ ਗੁਰੂ ਨਾਨਕ ਸਾਹਿਬ ਨੂੰ ਝੁਕਦੇ ਰਹੇ ਆ। ਜਿਸ ਵੇਲੇ ਬਾਬਰ ਨੂੰ ਰਾਜ ਦਿੱਤਾ ਮਹਾਰਾਜ ਨੇ ਸੱਤ ਪੀੜ੍ਹੀਆਂ ਦਾ, ਉਸ ਵੇਲੇ ਸਤਿਗੁਰੂ ਜੀਆਂ ਨੇ ਖਾਲਸਾ ਜੀ ਬਾਬਰ ਨੂੰ ਕਿਹਾ ਸੀ ਵੀ ਤੈਨੂੰ ਭੁਲੇਖਾ ਨਾ ਰਹਿ ਜਾਵੇ, ਵੀ ਤੂੰ ਕੱਲ ਨੂੰ ਕਿਤੇ ਇਹ ਨਾ ਕਹਿ ਦੇਵੀਂ ਵੀ ਰਾਜ ਤੈਨੂੰ ਮੁਹੰਮਦ ਸਾਹਿਬ ਨੇ ਦਿੱਤਾ, ਤੈਨੂੰ ਰਾਜ ਅਸੀਂ ਦਿੱਤਾ ਅਕਾਲ ਪੁਰਖ ਤੋਂ ਲੈ ਕੇ। ਤੇ ਉਹ ਕਹਿੰਦਾ, ਮਹਾਰਾਜ ਜੀ ਕਹਿੰਦੇ ਤੇਰਾ ਸ਼ੰਕਾ ਦੂਰ ਕਰਦੇ। ਸਤਿਗੁਰਾਂ ਦੇ ਹੱਥ ਵਿੱਚ ਸੋਟੀ ਹੁੰਦੀ ਸੀ, ਮਹਾਰਾਜ ਨੇ ਕਿਹਾ ਇਹ ਸੋਟਾ ਫੜ ਲੈ। ਜਦੋਂ ਉਹਨੇ ਆਪਣੇ ਹੱਥਾਂ ਨਾਲ ਖਾਲਸਾ ਜੀ ਉਹ ਸੋਟਾ ਫੜਿਆ ਤੇ ਸਿੱਧਾ ਜਿੱਥੇ ਜਿੱਥੇ ਮੁਹੰਮਦ ਦਾ ਪੜਾਅ ਆ, ਜਿੱਥੇ ਖਾਲਸਾ ਜੀ ਮੁਹੰਮਦ ਹੋਣਾ ਦਾ ਪੜਾਅ, ਜਿਵੇਂ ਸੱਚਖੰਡ ਆ, ਇੰਦਰਪੁਰੀ ਹੈ, ਬ੍ਰਹਮਾਪੁਰੀ ਹੈ, ਸ਼ਿਵਪੁਰੀ ਹੈ, ਇੱਦਾਂ ਵੱਖ-ਵੱਖ ਪੁਰੀਆਂ ਨੇ, ਇੱਦਾਂ ਖਾਲਸਾ ਜੀ ਮੁਹੰਮਦ ਦਾ ਪੜਾਅ ਵੀ ਹੈ। ਜਿਸ ਵੇਲੇ ਮੁਹੰਮਦ ਸਾਹਿਬ ਕੋ ਬਾਬਰ ਪਹੁੰਚਿਆ ਸੁਰਤ ਕਰਕੇ, ਤੇ ਉਹਨੇ ਖਾਲਸਾ ਜੀ ਜਾ ਕੇ ਨਮਸਕਾਰ ਕੀਤੀ, ਤੇ ਉਸ ਵੇਲੇ ਮੁਹੰਮਦ ਸਾਹਿਬ ਨੇ ਕਹਿ ਸੀ ਵੀ ਇਹ ਸੱਚ ਹੈ ਜਿਹੜੇ ਕਰਕੇ ਤੂੰ ਆਇਆ ਇੱਥੇ, ਇਹ ਤੈਨੂੰ ਰਾਜ ਦੇਣ ਵਾਲਾ ਧੰਨ ਗੁਰੂ ਨਾਨਕ ਸਾਹਿਬ ਹੀ ਹੈ ਨਿਰੰਕਾਰੀ, ਅਸੀਂ ਤੈਨੂੰ ਰਾਜ ਨਹੀਂ ਦੇ ਸਕਦੇ ਸੀ। ਫਿਰ ਖਾਲਸਾ ਜੀ ਬਾਬਰ ਮਹਾਰਾਜ ਦੇ ਚਰਨੀ ਲੱਗਾ ਸੀ, ਸਤਿਗੁਰਾਂ ਜੀਆਂ ਨੂੰ ਉਹਨੇ ਬਹੁਤ ਮਹਾਰਾਜ ਨੂੰ ਸਤਿਕਾਰਿਆ ਤੇ ਸਲਾਹਿਆ ਸੀ, ਫਿਰ ਉਹਨੂੰ ਇਹ ਰਾਜ ਮਿਲਿਆ। ਨਾਲ ਹੀ ਮਹਾਰਾਜ ਨੇ ਕਹਿਤਾ ਸੀ, ਜਦੋਂ ਤੇਰੇ ਬੰਦੇ, ਤੇਰੀ ਕੁੱਲ, ਤੇਰੀ ਪੀੜ੍ਹੀ ਜਨਤਾ ਦੇ ਉੱਤੇ ਜ਼ੁਲਮ ਕਰਨ ਲੱਗ ਪਵੇਗੀ, ਅਸੀਂ ਸੱਤ ਸਿਰ ਦੇ ਕੇ ਵਾਪਸ ਲਵਾਂਗੇ, ਕਿਉਂਕਿ ਸੱਤ ਮੁੱਠਾਂ ਨਾਲ ਰਾਜ ਮਿਲਿਆ ਸੀ ਖਾਲਸਾ ਜੀ। ਭੰਗ ਦੀਆਂ ਸੱਤ ਮੁੱਠਾਂ ਜਿਹੜੀਆਂ ਸੀ ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਉਹਨੇ ਰੱਖੀਆਂ ਸੀ, ਤੇ ਮਹਾਰਾਜ ਨੇ ਉਹ ਭੰਗ ਦੇ ਪਹਾੜੇ, ਜਿਹੜੀ ਜਿਹੜਾ ਖਾਨ ਬਣਿਆ ਵੀ ਭੰਗ ਦੇ ਪਹਾੜੇ ਗਵਾਇਆ, ਇਹ ਉੱਥੋਂ ਸ਼ੁਰੂ ਹੋਇਆ। ਇਹਨਾਂ ਨੂੰ ਭੰਗ ਦੇ ਪਹਾੜੇ ਮਹਾਰਾਜ ਨੇ ਰਾਜ ਦੇ ਦਿੱਤਾ ਸੀ ਖਾਲਸਾ ਜੀ। ਸੋ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਸਾਰਾ ਸੰਸਾਰ ਝੁਕਦਾ ਹੈ, ਸਾਰੀਆਂ ਦੇਵੀਆਂ ਝੁਕਦੀਆਂ। ਕਿਤੇ ਸਵਈਏ ਮਹੱਲੇ ਪਹਿਲੇ ਕੇ ਪੜ੍ਹ ਕੇ ਵੇਖਿਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ। ਕਦੇ ਖਾਲਸਾ ਜੀ ਆਪਾਂ ਉਦਮ ਹੀ ਨਹੀਂ ਕੀਤਾ ਪੜ੍ਹਨ ਦਾ, ਆਪਾਂ ਬਸ ਇਹੋ ਪੰਕਤੀ ਪੜ੍ਹੀ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਕੱਲੀ ਇਹੋ ਪੰਕਤੀ ਪੜ੍ਹੀ ਹੈ। ਕਦੇ ਸਵਈਏ ਮਹੱਲੇ ਪਹਿਲੇ ਕੇ ਪੜ੍ਹ ਕੇ ਵੇਖਿਓ, ਉਹਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਗੁਰੂ ਨਾਨਕ ਸਾਹਿਬ ਜੀ ਨੂੰ ਕੌਣ ਕੌਣ ਗਾਉਂਦਾ ਤੇ ਕੌਣ ਕੌਣ ਧਿਆਉਂਦਾ। ਸ਼ਿਵ ਜੀ ਤੱਕ ਮਹਾਰਾਜ ਨੂੰ ਧਿਆਉਂਦੇ ਨੇ, ਬ੍ਰਹਮਾ ਵਰਗੇ ਖਾਲਸਾ ਜੀ, ਵੱਡੇ ਵੱਡੇ ਜਮਦਗਣੀ ਵਰਗੇ ਸਾਰੇ ਦੈਂਤ, ਸਾਰੀਆਂ ਦੇਵੀਆਂ ਖਾਲਸਾ ਜੀ, ਕਬੀਰ ਭਗਤ ਤਰਲੋਚਨ ਸਾਰੇ ਹੀ ਜਿਹੜੇ ਨੇ ਗੁਰੂ ਨਾਨਕ ਸਾਹਿਬ ਦਾ ਜਸ ਗਾਉਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਨਿਰੰਕਾਰ ਅਕਾਲ ਪੁਰਖ ਦਾ ਰੂਪ ਧਰਤੀ ਤੇ ਆਇਆ। ਤਾਈਓ ਖਾਲਸਾ ਜੀ ਉਸ ਵੇਲੇ ਭਗਤਾਂ ਦੀ ਬਾਣੀ ਨੂੰ ਇਕੱਤਰ ਕੀਤਾ ਮਹਾਰਾਜ ਨੇ। ਇਹ ਭੁਲੇਖਾ ਹੈ ਲੋਕਾਂ ਨੂੰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਕੱਖ ਵੀ ਨਹੀਂ।
ਮਹਾਰਾਜ ਜੀ ਸਭ ਕੋਈ ਨੇ ਖਾਲਸਾ ਜੀ, ਇਹ ਭੁਲੇਖਾ ਕੱਢ ਦਿਓ, ਬਾਕੀ ਜੋ ਰੁੰਡ ਮੁੰਡ ਅੱਜ ਚੱਲ ਰਿਹਾ ਸਭ ਨੇ ਖਤਮ ਹੋਣਾ। ਮਹਾਰਾਜ ਨੇ ਕਿਹਾ ਮਾਇਆ ਦਾ ਪ੍ਰਭਾਵ ਐਸਾ, ਮਾਇਆ ਸੰਸਾਰ ਵਿੱਚ ਭਰਮਾਵੇਗੀ, ਇਹਨੂੰ ਭਰਮਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ ਕਿਸੇ ਨੂੰ। ਖਾਲਸਾ ਜੀ ਕਿਸੇ ਧਰਮ ਚੋਂ ਭਰਮਾ ਲੈਂਦੀ ਹੈ, ਕਿਸੇ ਨੂੰ ਕਿਸੇ ਧਰਮ ਚੋਂ ਭਰਮਾ ਲੈਂਦੀ ਹੈ। ਸਿੱਖੋ ਬਾਣੀ ਪੜ੍ਹੋ, ਸਿੱਖੋ ਗੁਰੂ ਕੇ ਚਰਨੀ ਲੱਗੋ, ਤੁਹਾਨੂੰ ਨਹੀਂ ਜੇ ਭਰਮਾ ਸਕਦੀ। ਪਰ ਅਫਸੋਸ ਤੁਸੀਂ ਬਾਣੀ ਛੱਡ ਦਿੱਤੀ ਤੇ ਅੱਜ ਭਰਮੇ ਫਿਰਦੇ ਹੋ। ਇਸੇ ਕਰਕੇ ਭਾਈ ਮਹਾਰਾਜ ਦੇ ਚਰਨੀ ਲੱਗੀਏ, ਸਤਿਗੁਰੂ ਦੀ ਬਾਣੀ ਧਿਆਈਏ, ਬਾਣੀ ਪੜ੍ਹੀਏ, ਬਾਣੀ ਵਿੱਚੋਂ ਸੁੱਖ ਪ੍ਰਾਪਤ ਹੋਣਗੇ। ਬਾਹਰੋਂ ਕੋਈ ਨਹੀਂ ਜੇ ਜੰਮਿਆ ਤੁਹਾਨੂੰ ਸੁੱਖ ਦੇਣ ਵਾਲਾ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।